ਦਾ। ਸਾਡੇ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਕਾਰਕ ਸੰਤ ਮਹਾਰਾਜ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੱਤ ਅੱਠ ਸਾਲ ਦਾ ਸਰੀਰ ਹੈ, ਸ੍ਰੀ ਫਤਿਹਗੜ੍ਹ ਸਾਹਿਬ ਗਏ। ਉੱਥੇ ਮਾਤਾ ਜੀ ਵੀ ਨਾਲ ਗਏ ਨੇ, ਮਾਤਾ ਰਤਨ ਕੌਰ ਜੀ, ਹੋਰ ਗੁਰਮੁਖ ਪਿਆਰੇ, ਕਿਉਂਕਿ ਆਪ ਬਹੁਤ ਧਨਾਢ ਸਨ, ਬੜੇ ਅਮੀਰ ਘਰ ਆਪ ਜੀਆਂ ਦਾ ਜਨਮ ਹੋਇਆ ਸੀ। ਉੱਥੇ ਜਦੋਂ ਦੇਖਿਆ ਪੋਹ ਦਾ ਮਹੀਨਾ, ਆਪਣੀ ਮਾਤਾ ਨੂੰ ਕਹਿਣ ਲੱਗੇ, ਮਾਤਾ ਸਾਹਿਬ ਇਹ ਸੰਗਤ ਨੇ, ਕਿਉਂਕਿ ਉਹਨਾਂ ਸਮਿਆਂ ਵਿੱਚ ਜਿਹੜੀ ਤਿੰਨ ਰਾਤਾਂ ਦੀ ਸਭਾ ਹੁੰਦੀ ਸੀ, ਕਿਉਂਕਿ ਸਾਹਿਬਜ਼ਾਦੇ ਆਪ ਜੀ ਠੰਡੇ ਬੁਰਜ ਵਿੱਚ ਜਦੋਂ ਰਹੇ ਨੇ, ਉਹ ਸੰਗਤਾਂ ਮਹਿਸੂਸ ਕਰਦੀਆਂ ਸਨ ਉਸ ਠੰਡ ਨੂੰ। ਦੱਸਦੇ ਨੇ ਉੱਨੀ ਸੌ ਤੀਹ ਤੱਕ ਤੇ ਉਹ ਰਿਹਾ ਸੀ ਠੰਡਾ ਬੁਰਜ, ਬਾਅਦ ਵਿੱਚ ਉਹਦੀ ਸੇਵਾ ਕਰ ਦਿੱਤੀ ਗਈ, ਹਟਾ ਦਿੱਤਾ ਗਿਆ। ਸੋ ਇਸੇ ਤਰ੍ਹਾਂ ਇਹ ਕਹਿੰਦੇ ਇਹਨਾਂ ਨੇ ਕੱਪੜੇ ਹੀ ਨਹੀਂ ਲਏ, ਇਹ ਠੰਡ 'ਚ ਬੈਠੀ ਹੈ ਸੰਗਤ। ਮਾਤਾ ਕਹਿਣ ਲੱਗੀ, ਗੁਰਮੁਖਾ ਇਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਕ ਹਫ਼ਤਾ ਜਾਂ ਚਾਰ ਦਿਨ ਤਿੰਨ ਰਾਤਾਂ, ਜਿਹਦੀ ਜਿੰਨੀ ਸ਼ਮਤਾ ਸੀ ਸਰੀਰ ਦੀ, ਇਹ ਠੰਡ 'ਚ ਰਹਿੰਦੇ ਨੇ, ਰਜਾਈ ਨਹੀਂ ਲੈਂਦੇ, ਰਜਾਈਆਂ ਜਾਂ ਮੋਟੇ ਕੰਬਲ ਨਹੀਂ ਲੈਂਦੇ। ਇਹ ਮਹਿਸੂਸ ਕਰਦੇ ਨੇ ਠੰਡੇ ਬੁਰਜ ਦੀਆਂ ਰਾਤਾਂ ਨੂੰ। ਕਈ ਪਕੌੜੇ ਖਾ ਕੇ, ਗਜਰੇਲੇ ਖਾ ਕੇ ਮਹਿਸੂਸ ਕਰਦੇ ਨੇ, ਮਿੱਠਾ ਖਾ ਕੇ, ਪਰ ਸ਼ੁਕਰ ਹੈ ਹੁਣ ਬੰਦ ਹੋ ਗਿਆ। ਸੋ ਇਸੇ ਤਰ੍ਹਾਂ ਸੰਤ ਈਸ਼ਰ ਸਿੰਘ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਠੀਕ ਹੈ। ਹੱਟ ਹੁੰਦਾ ਨਾ, ਹੱਠੀਆਂ ਜੱਪੀਆਂ ਤੱਪੀਆਂ, ਕਹਿੰਦੇ ਅੱਜ ਤੋਂ ਬਾਅਦ ਕਦੇ ਰਜਾਈ ਨਹੀਂ ਲਾਂਗੇ। ਹੁਣ ਮਹਾਰਾਜ ਜੀ ਘੱਟ ਤੋਂ ਘੱਟ ਅਠਾਹਠ ਸਾਲ ਤੱਕ, ਅਠਵੰਜਾ ਸਾਲ ਤੱਕ ਆਪ ਜੀਆਂ ਨੇ ਰਜਾਈ ਨਹੀਂ ਲਈ। ਕਿਉਂ? ਵੀ ਸਾਹਿਬਜ਼ਾਦੇ ਠੰਡ 'ਚ ਰਹੇ ਨੇ। ਇਹਨੂੰ ਕਹਿੰਦੇ ਨੇ ਗੁਰਮਤਿ ਹੱਠ, ਵੀ ਜੇ ਕੁਛ ਕਰਨਾ ਹੈ ਤੇ ਉਹਦੇ ਚੋਂ ਪਿਆਰ ਨਿਕਲੇ, ਨਾ ਕਿ ਹੰਕਾਰ ਨਿਕਲੇ। ਸੋ ਇਸੇ ਤਰ੍ਹਾਂ ਉਹ ਕਹਿਣ